ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਹਾਂਜੀ ਮੇਰੇ ਵੀਰੋ, ਜਨਵਰੀ ਦੇ ਵਿੱਚ ਅਠਾਰਾਂ, ਉੱਨੀ, ਵੀਹ, ਇੱਕੀ ਇਹ ਤਰੀਕ ਦੇ ਵਿੱਚ ਹਾਕੀ ਤੇ ਕਬੱਡੀ ਦੇ ਟੂਰਨਾਮੈਂਟ ਹੋਣ ਜਾ ਰਹੇ ਆ। ਕਿੱਥੇ ਹੋਣ ਜਾ ਰਹੇ ਆ ਜੀ? ਇਹ ਜ਼ਿਲ੍ਹਾ ਮੋਗਾ ਦੇ ਵਿੱਚ ਤਖਾਣਵੱਦ ਪਿੰਡ ਆ, ਉੱਥੇ ਇਹ ਕਬੱਡੀ ਤੇ ਹਾਕੀ ਦੇ ਆਲ ਓਪਨ ਦੇ ਜਿਹੜੇ ਕਿ ਟੂਰਨਾਮੈਂਟ ਹੋਣ ਜਾ ਰਹੇ ਆ ਜੀ। ਇਹ ਟੂਰਨਾਮੈਂਟ ਉੱਨੀ, ਵੀਹ, ਇੱਕੀ ਜਨਵਰੀ ਨੂੰ ਹਾਕੀ ਆਲ ਓਪਨ ਦੀਆਂ ਜਿਹੜੀਆਂ ਟੀਮਾਂ ਖੇਡਣਗੀਆਂ, ਇਹਦੇ ਵਿੱਚ ਪਹਿਲਾ ਇਨਾਮ ਇਕਾਹਠ ਹਜ਼ਾਰ, ਦੂਜਾ ਇਨਾਮ ਇਕਤਾਲੀ ਹਜ਼ਾਰ ਅਤੇ ਬੈਸਟਾਂ ਨੂੰ ਐਲ ਈ ਡੀਆਂ ਦਿੱਤੀਆਂ ਜਾਣੀਆਂ ਆ ਜੀ। ਇੱਕੀ ਜਨਵਰੀ ਨੂੰ ਕਬੱਡੀ ਆਲ ਓਪਨ ਦੇ ਮੈਚ ਹੋਣੇ ਆ ਜੀ। ਇਹਦੇ ਵਿੱਚ ਪਹਿਲਾ ਇਨਾਮ ਇਕਾਹਠ ਹਜ਼ਾਰ ਅਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਰੱਖਿਆ ਗਿਆ। ਬੈਸਟਾਂ ਨੂੰ ਜਿਹੜੀਆਂ ਐਲ ਈ ਡੀ ਦਿੱਤੀਆਂ ਜਾਣੀਆਂ ਆ ਜੀ। ਇੱਕੀ ਜਨਵਰੀ ਨੂੰ ਆਲ ਓਪਨ ਦੇ ਮੈਚ ਹੋਣੇ ਆ। ਇਹਦੇ ਵਿੱਚ ਬਾਹਠ ਕਿੱਲੋ ਦੇ ਜਿਹੜੇ ਕਿ ਮੈਚ ਹੋਣੇ ਆ ਜੀ। ਪਹਿਲਾ ਇਨਾਮ ਗਿਆਰਾਂ ਹਜ਼ਾਰ, ਦੂਜਾ ਇਨਾਮ ਇਕਿਆਸੀ ਹਜ਼ਾਰ ਰੱਖਿਆ ਗਿਆ। ਅਠਾਰਾਂ ਜਨਵਰੀ ਨੂੰ ਛੋਟੇ ਬੱਚਿਆਂ ਦੀ ਹਾਕੀ ਵੀ ਕਰਵਾਈ ਜਾਣੀ ਆ। ਇਹਦੇ ਵਿੱਚ ਜਿਹੜੇ ਕਿ ਹਾਕੀ ਦੇ ਵਿੱਚ ਜਿਹੜੇ ਇਨਾਮ ਰੱਖੇ ਗਏ ਹਨ, ਪਹਿਲਾ ਇਨਾਮ ਗਿਆਰਾਂ ਹਜ਼ਾਰ, ਦੂਜਾ ਇਕਿਆਸੀ ਹਜ਼ਾਰ ਰੱਖਿਆ ਗਿਆ ਜੀ। ਆਲ ਓਪਨ ਦੇ ਵੀ ਮੈਚ ਹੋਣੇ ਆ। ਆਲ ਓਪਨ ਦੇ ਵਿੱਚ ਪਹਿਲਾ ਇਨਾਮ ਇਕਾਹਠ ਹਜ਼ਾਰ ਰੱਖਿਆ ਗਿਆ, ਦੂਜਾ ਇਨਾਮ ਇਕਤਾਲੀ ਹਜ਼ਾਰ ਰੱਖਿਆ ਗਿਆ ਜੀ। ਇਹ ਮੁਕਾਬਲਾ ਤਖਾਣਵੱਦ ਪਿੰਡ ਜ਼ਿਲ੍ਹਾ ਮੋਗਾ ਦੇ ਵਿੱਚ ਹੋਵੇਗਾ ਜੀ। ਅਗਲਾ ਜਿਹੜਾ ਟੂਰਨਾਮੈਂਟ ਆ, ਅਗਲਾ ਟੂਰਨਾਮੈਂਟ ਜਿਹੜਾ ਹੋਣਾ ਆ, ਸਰਵਰਪੁਰ ਦੇ ਵਿੱਚ ਹੋਣਾ ਆ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਯਾਦ ਦੇ ਵਿੱਚ ਇਹ ਕਰਵਾਇਆ ਜਾ ਰਿਹਾ। ਸਰਵਰਪੁਰ ਦੇ ਵਿੱਚ ਕਬੱਡੀ ਕੱਪ ਇਹ ਹੋਵੇਗਾ ਜੀ ਬਾਈ ਜਨਵਰੀ ਦੋ ਹਜ਼ਾਰ ਪੱਚੀ ਨੂੰ। ਇਹ ਇਹਦੇ ਵਿੱਚ ਆਲ ਓਪਨ ਦੀਆਂ ਟੀਮਾਂ ਵੀ ਖੇਡਣਗੀਆਂ। ਪਹਿਲਾ ਇਨਾਮ ਇਕਿਆਸੀ ਹਜ਼ਾਰ ਰੱਖਿਆ ਗਿਆ, ਦੂਜਾ ਇਨਾਮ ਇਕਾਹਠ ਹਜ਼ਾਰ ਰੱਖਿਆ ਗਿਆ। ਸਰਵਰਪੁਰ ਦੇ ਵਿੱਚ ਬਾਈ ਜਨਵਰੀ ਨੂੰ ਇਹ ਖੇਡ ਮੁਕਾਬਲਾ ਹੋਣ ਜਾ ਰਿਹਾ ਜੀ। ਜਤਿੰਦਰ ਜੌਹਲ ਇਹਨਾਂ ਦੇ ਮੁੱਖ ਸਪਾਂਸਰ ਹਨ ਜੀ। ਅਹਿਮਦਗੜ੍ਹ ਛੰਨਾ ਦੇ ਵਿੱਚ ਹੋਣ ਜਾ ਰਿਹਾ ਸ਼ਾਨਦਾਰ ਕਬੱਡੀ ਕੱਪ, ਜ਼ਿਲ੍ਹਾ ਮਲੇਰਕੋਟਲਾ ਰਹੇਗਾ। ਪਿੰਡ ਅਹਿਮਦਗੜ੍ਹ ਛੰਨਾ ਦੇ ਵਿੱਚ ਆਲ ਓਪਨ ਦੀਆਂ ਟੀਮਾਂ ਖੇਡਣਗੀਆਂ ਜੀ। ਇਹਦੇ ਵਿੱਚ ਪੈਂਹਠ ਕਿੱਲੋ ਦੀਆਂ ਵੀ ਟੀਮਾਂ ਖੇਡ ਰਹੀਆਂ ਹਨ। ਪਹਿਲਾ ਇਨਾਮ ਇੱਕ ਲੱਖ ਗਿਆਰਾਂ ਹਜ਼ਾਰ, ਦੂਜਾ ਇਨਾਮ ਸਤੱਤਰ ਹਜ਼ਾਰ ਰੁਪਈਆ ਰੱਖਿਆ ਗਿਆ ਜੀ। ਬੈਸਟਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਈਆ ਦਿੱਤਾ ਜਾਵੇਗਾ। ਸ਼ਾਨਦਾਰ ਕਬੱਡੀ ਕੱਪ ਪਿੰਡ ਅਹਿਮਦਗੜ੍ਹ ਛੰਨਾ, ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਇੱਕੀ ਜਨਵਰੀ ਨੂੰ ਇਹ ਸ਼ਾਨਦਾਰ ਕਬੱਡੀ ਕੱਪ ਕਰਾਇਆ ਜਾ ਰਿਹਾ ਜੀ। ਵੀਹ ਜਨਵਰੀ ਨੂੰ ਬਾਠ ਕਲਾਂ ਨਕੋਦਰ ਦੇ ਵਿੱਚ, ਜ਼ਿਲ੍ਹਾ ਜਲੰਧਰ, ਇੱਥੇ ਵੀ ਛੇ ਆਲ ਓਪਨ ਦੀਆਂ ਟੀਮਾਂ ਖੇਡਣਗੀਆਂ। ਪਹਿਲਾ ਇਨਾਮ ਇੱਕ ਲੱਖ ਰੁਪਈਆ ਅਤੇ ਸ਼ਾਨਦਾਰ ਬੈਸਟ ਕਬੱਡੀ ਅਤੇ ਜਾਫੀਆਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ ਜੀ। ਇਸ ਤੋਂ ਬਾਅਦ ਮੇਲਾ ਰਾਏਕੋਟ ਦੇ ਵਿੱਚ ਕਰਵਾਇਆ ਜਾ ਰਿਹਾ ਜੀ। ਇਹਦੇ ਵਿੱਚ ਕਬੱਡੀ ਕੱਪ ਬਾਈ, ਤੇਈ, ਚੌਵੀ ਜਨਵਰੀ ਨੂੰ ਕਬੱਡੀ ਕੱਪ ਹੋਵੇਗਾ। ਅਮੇਜ਼ ਹੋਂਡਾ ਕਾਰ ਹੁੱਸੀ ਕਡਿਆਣਾ ਨੂੰ ਵਿਸ਼ੇਸ਼ ਸਨਮਾਨ ਦਿੱਤਾ ਜਾਵੇਗਾ ਜੀ। ਰਾਏਕੋਟ ਦੇ ਵਿੱਚ ਬਾਈ, ਤੇਈ, ਚੌਵੀ ਜਨਵਰੀ ਨੂੰ ਇਹ ਖੇਡ ਮੁਕਾਬਲਾ ਹੋਵੇਗਾ ਜੀ। ਇਸ ਤੋਂ ਬਾਅਦ ਅਠਾਰਾਂ, ਉੱਨੀ, ਵੀਹ ਜਨਵਰੀ ਨੂੰ ਪਿੰਡ ਸੋਹਾਣਾ, ਜ਼ਿਲ੍ਹਾ ਚੰਡੀਗੜ੍ਹ ਦੇ ਵਿੱਚ ਬਹੁਤ ਵਧੀਆ, ਬਹੁਤ ਸ਼ਾਨਦਾਰ, ਬਹੁਤ ਵੱਡਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਜੀ। ਅਠਾਰਾਂ, ਉੱਨੀ, ਵੀਹ ਜਨਵਰੀ ਨੂੰ ਸੋਹਾਣਾ ਪਿੰਡ, ਜ਼ਿਲ੍ਹਾ ਚੰਡੀਗੜ੍ਹ। ਪਹਿਲਾ ਇਨਾਮ ਡੇਢ ਲੱਖ, ਦੂਜਾ ਇਨਾਮ ਇੱਕ ਲੱਖ ਰੱਖਿਆ ਗਿਆ ਜੀ। ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ ਜੀ। ਅਠਾ ਅਠਾਈਵਾਂ ਇਹ ਕਬੱਡੀ ਕੱਪ ਰਹੇਗਾ ਸੋਹਾਣਾ ਪਿੰਡ, ਜ਼ਿਲ੍ਹਾ। ਇਸ ਤੋਂ ਬਾਅਦ ਆਖਰੀ ਲਹਿਰਾਂ ਧੂਰਕੋਟ, ਜ਼ਿਲ੍ਹਾ ਬਠਿੰਡਾ ਦੇ ਵਿੱਚ ਇੱਕੀ ਜਨਵਰੀ ਨੂੰ ਕਬੱਡੀ ਕੱਪ ਕਰਵਾਇਆ ਜਾ ਰਿਹਾ। ਇਹਦੇ ਵਿੱਚ ਆਲ ਓਪਨ ਦੀਆਂ ਟੀਮਾਂ ਵੀ ਖੇਡਣਗੀਆਂ। ਇਕਾਹਠ ਹਜ਼ਾਰ ਪਹਿਲਾ ਇਨਾਮ, ਦੂਜਾ ਇਨਾਮ ਇਕਤਾਲੀ ਹਜ਼ਾਰ ਰੱਖਿਆ ਗਿਆ ਜੀ। ਧੰਨਵਾਦ।